ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਮਿਲਾਉਂਦੇ ਆਪਾਂ ਰਾਜਵਿੰਦਰ ਸਿੰਘ ਨਾਲ, ਇਹਨਾਂ ਦੀ ਸੋਚ ਤੇ ਜਿਹੜੇ ਅੱਜ ਦੇ ਸਰਟੀਫਿਕੇਟ ਮਹਿਕਮਾ ਉਹਨਾਂ ਬਾਰੇ ਗੱਲਬਾਤ ਤੁਹਾਨੂੰ ਰਾਜਵਿੰਦਰ ਸਿੰਘ ਜੀ ਆਪ ਦੱਸਣਗੇ।
ਵੀ ਗੱਲ ਆਏ ਆ, ਗੱਲ ਕਰਨ ਨੂੰ ਬਹੁਤ ਜੀ ਕਰਦਾ ਹਨਾ, ਪਰ ਜਿਹੜੇ ਆਪਣੇ ਬੈਠੇ ਆ ਨਾ ਬੁੱਧੀਜੀਵ, ਜਿਹੜੇ ਰਜਾਈਆਂ 'ਚ ਬੈਠੇ ਆ, ਸਰਟੀਫਿਕੇਟ ਮਹਿਕਮਾ, ਉਹਨਾਂ ਤੋਂ ਵੀ ਡਰ ਲੱਗਦਾ।
ਹੂੰ। ਸਰਟੀਫਿਕੇਟ ਮਹਿਕਮਾ, ਹੂੰ, ਅੱਛਾ।
ਤੇ ਐਂ ਵੀ ਡਰ ਲੱਗਦਾ, ਲੋਕ ਕਹਿੰਦੇ ਲੈ ਵੀ ਤੂੰ ਸਿਆਣਾ ਬਣਦਾ ਹਨਾ, ਤੂੰ ਬਾਹਲਾ ਸਿਆਣਾ ਆ ਗਿਆ।
ਹੂੰ, ਹੂੰ।
ਆਪਾਂ ਇਹ ਨਹੀਂ ਕਹਿੰਦੇ ਵੀ ਸਿਆਣਾ, ਇਹ ਤਾਂ ਆਪਾਂ ਕਿਸੇ ਦੇ ਸਮਝਾਏ ਤੋਂ ਕੋਈ ਨਹੀਂ ਯਾਰ ਸਮਝ ਸਕਦਾ।
ਸਹੀ ਗੱਲ ਹੈ।
ਜੇ ਮੈਂ ਮਾੜਾ ਤਾਂ ਮੈਂ ਮਾੜਾ ਹੀ ਰਹੂੰਗਾ।
ਹੂੰ ਸਹੀ ਗੱਲ।
ਠੀਕ ਹੈ, ਪਰ ਮੈਂ ਕਹਿਣਾ ਵੀ ਇੱਕ ਵਾਰੀ ਆਪਾਂ ਸੋਚ ਕੇ ਵੇਖ ਗਏ ਵੀ ਆਪਾਂ ਕਰ ਕੀ ਰਹੇ ਹਾਂ ਅੱਜ ਕੱਲ੍ਹ।
ਸਹੀ ਗੱਲ।
ਵੀ ਆਪਾਂ ਦੂਜੇ ਨੂੰ ਸਰਟੀਫਿਕੇਟ ਦੇ ਦਿੰਦੇ ਆ ਵੀ ਤੂੰ ਆਹ ਕੰਮ ਗਲਤ ਕਰੀ ਜਾਂਦਾ, ਵੀ ਆਪਾਂ ਕੀ ਕਰੀ ਜਾਂਦੇ ਆ।
ਹਾਂਜੀ, ਹੂੰ, ਸਹੀ ਗੱਲ ਹੈ।
ਹੁਣ ਤੂੰ ਦੇਖ ਲੈ ਵੀ ਕਿਸਾਨੀ ਧਰਨੇ ਤੇ ਲਾ ਲਾ।
ਹਾਂਜੀ।
ਹੁਣ ਬੰਦਾ ਬੈਠਾ ਡੱਲੇਵਾਲ, ਕਿਸਾਨੀ ਧਰਨੇ ਤੇ ਬੈਠਾ, ਆਪਦਾ ਜੀਵਨ ਦਾਅ ਤੇ ਲਾਈ ਬੈਠਾ।
ਹੂੰ, ਸਹੀ ਗੱਲ।
ਠੀਕ ਹੈ।
ਹੂੰ।
ਆਪਣੇ ਲੋਕਾਂ ਨੂੰ ਉਹਨੇ ਸੱਦਿਆ ਉੱਥੇ।
ਹੂੰ।
ਠੀਕ ਹੈ, ਆਪਣਾ ਕੀ ਹੱਕ ਬਣਦਾ? ਜਾਓ, ਚੱਲ ਨਹੀਂ ਟਾਈਮ, ਮਜਬੂਰੀ ਆ, ਨਹੀਂ ਜਾ ਸਕਦੇ, ਠੀਕ ਆ।
ਹੂੰ।
ਆਪਣਾ ਇੱਕ ਤ- ਉਹ ਆ, ਦੇਖ ਲੋਕਾਂ ਦੀ ਸੋਚ ਇੱਥੋਂ ਤੱਕ ਡਿੱਗੀ ਪਈ ਆ।
ਹੂੰ। ਹੂੰ।
ਦੂਜੀ ਯੂਨੀਅਨ ਵਾਲਿਆਂ ਨੇ ਕੀ ਕੀਤਾ, ਉਸੇ ਦਿਨ ਦਾ ਇਕੱਠ ਹੋਰ ਕਿਤੇ ਰੱਖਿਆ।
ਠੀਕ ਹੈ।
ਠੀਕ ਆ, ਵੀ ਉੱਥੇ ਇਕੱਠ ਨਾ ਹੋ ਜੀ।
ਹੂੰ।
ਹੁਣ ਜੇ ਮੇਰੀ ਗੱਲ ਸੁਣ, ਆਪਣਾ ਹੁਣ ਬੰਦਾ ਬਠਿੰਡੇ ਗਿਆ ਤੂੰ, ਉੱਥੇ ਆਪਾਂ ਨੂੰ ਪਤਾ ਲੱਗ ਜੇ ਵੀ ਆਪਣੇ ਘਰ ਦੇ ਭਈ ਤੇਰੇ ਆਹ ਸਮਾਨ ਤੇਥੋਂ ਖੋ- ਖੋਇਆ ਜਾਣਾ।
ਹੂੰ। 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 ਹੂੰ।
ਠੀਕ ਆ, ਤੂੰ ਉੱਥੇ ਧਰਨੇ ਤੇ ਬੈਠੇਂਗਾ ਕਿ ਤੂੰ ਘਰੇ ਆ ਕੇ ਵੀ ਪਹਿਲਾਂ ਦੱਸ ਕੇ ਫਿਰ ਬੈਠੇਂਗਾ?
ਹੂੰ।
ਤੈਨੂੰ ਪਤਾ ਵੀ ਟਾਈਮ ਹੈ ਨਹੀਂ।
ਹੂੰ।
ਤੈਨੂੰ ਪਤਾ ਹੀ ਹੈ ਵੀ ਪਰਿਵਾਰਕ ਜਿਹੜੇ ਮੈਂਬਰ ਆ ਪਿੱਛੇ ਆਉਣਗੇ, ਵੀ ਮੈਂ ਦੱਸ ਦੂੰ ਉਹਨਾਂ ਨੂੰ।
ਹੂੰ ਹੂੰ।
ਵੀ ਉਹਨਾਂ ਤੋਂ ਪੁੱਛਣਾ ਤਾਂ ਕੀ ਆ।
ਹੂੰ।
ਹੁਣ ਜਿਹੜੇ ਫਿਰ ਪਿੱਛੇ ਜਿਹੜੇ ਦੂਜੇ ਬੁੱਧੀਜੀਵੀ ਫਿਰ ਆ ਜਾਂਦੇ ਆ, ਉਹ ਆਪਦੇ ਵਿਚਾਰ ਦੇਈ ਜਾਂਦੇ ਆ ਕਿ ਸਾਥੋਂ ਕਿਹੜਾ ਪੁੱਛ ਕੇ ਬੈਠਾ, ਸਾਨੂੰ ਪੁੱਛਿਆ ਨਹੀਂ।
ਹੂੰ। ਹੂੰ। ਹੂੰ।
ਰੁਲਦੂ ਮਾਨਸਾ ਵਾਲਾ ਉਹ ਕਹਿੰਦਾ ਕਿ ਇਹਦੀ ਸੋਚ ਹੀ ਗਲਤ ਆ, ਇਹ ਉਹੀ ਬਹਿ ਗਿਆ।
ਹੂੰ।
ਯਾਰ ਉਹ ਦਾਅ ਤੇ ਲਾਈ ਬੈਠਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਪਹਿਲੀ ਗੱਲ ਤਾਂ, ਵੀ ਉਹ ਤਾਂ ਦਾਅ ਤੇ ਲਾਈ ਬੈਠਾ, ਕਿਸਾਨੀ ਦਾ ਗੱਲ ਕਿਸਾਨੀ ਦੀ ਆ, ਤੇ ਤੁਸੀਂ ਕਰੀ ਕੀ ਜਾਂਦੇ ਹੋ?
ਹੂੰ। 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 ਸਹੀ ਗੱਲ ਹੈ।
ਕਿੱਧਰ ਦੀ ਗੱਲ ਆ? ਕਿੱਥੇ ਸਾਥ ਦੇਣਾ ਚਾਹੀਦਾ ਤੁਹਾਨੂੰ ਉਹਦਾ, ਵੀ ਸਾਥ ਦਿਓ, ਰਲ ਮਿਲ ਕੇ ਚੱਲੋ।
ਹੂੰ।
ਵੀ ਆਪਾਂ ਦੂਜੇ ਪ੍ਰਤੀ ਆਪਾਂ ਸੋਚ ਇੰਨੀ ਮਾੜੀ ਨਾ ਰੱਖੋ।
ਸਹੀ ਗੱਲ। ਨਹੀਂ, ਉਹ ਕਿਹੜਾ ਫਿਰ ਹੋਰ ਮੁਲਕ 'ਚ ਰਹਿੰਦੇ ਆ, ਚੀਨ 'ਚ ਰਹਿੰਦੇ ਆ, ਨੇਪਾਲ 'ਚ ਰਹਿੰਦੇ ਆ, ਉਹ ਵੀ ਪੰਜਾਬ 'ਚ ਹੀ ਹੈ। ਜੇ ਜ਼ਮੀਨਾਂ ਤੇ ਆਊਗੀ ਤਾਂ ਸਾਰਿਆਂ ਦੀ ਤੇ ਗੱਲ ਆਊਗੀ, ਉਹ ਤੇ ਕਿਹੜਾ ਇਕੱਲੇ ਦੇ ਆਉਣੀ ਹੈ।
ਹੁਣ ਮੇਰੇ ਤੇ ਲਾ ਲਾ ਵੀ ਜੇ ਆਪਾਂ ਗੱਲ ਕਰਦੇ ਹਾਂ ਸੋਚ ਦੀ ਆ, ਆਪਾਂ ਕੋਈ ਸਰਕਾਰ ਆ, ਕੋਈ ਕੁਝ ਨਹੀਂ ਕਰਦੀ।
ਹੂੰ। ਹੂੰ। ਹੂੰ।
ਆਪਾਂ ਆਮ ਬੰਦਾ ਨਾ,
ਹੂੰ।
ਵੀ ਜੇ ਮੰਨ ਲਾ ਮੈਂ ਆ, ਮੇਰੇ ਕੋਲੇ ਕੋਈ ਪਾਵਰ ਆ ਗਈ, ਲੋਕਾਂ ਨੇ ਬਸ ਵੀ ਆ ਬਾਲੇ ਬਾਵਾ ਕਰਕੇ ਚੜਾਤਾ, ਉਹ ਬੰਦਾ ਤਾਂ ਜਾ ਵੜਦਾ, ਉਹਦਾ ਸੋਚ ਦਾ ਜਿਹੜਾ ਮਿਆਰ ਆ ਉਹ ਜਮਾਂ ਥੱਲੇ ਆ ਜਾਂਦਾ।
ਹੂੰ। ਹੂੰ।
ਠੀਕ ਆ, ਉਹ ਜਦੋਂ ਥੱਲੇ ਲੈਵਲ ਉਹਦਾ ਆ ਜਾਂਦਾ, ਉਹ ਲੋਕਾਂ ਬਾਰੇ ਸੋਚਣਾ ਕਰ ਦਿੰਦਾ ਬੰਦ, ਫਿਰ ਉਹ ਹਵਾ ਝੁੱਟਦਾ, ਫਿਰ ਉਹ ਆਮ ਤੋਂ ਖਾਸ ਆਪਾਂ ਆਪ ਬਣਾ ਦਿੰਨੇ ਉਹਨੂੰ ਵੀ ਇਹ ਬੰਦਾ ਖਾਸ ਹੋ ਗਿਆ ਹੁਣ। ਠੀਕ ਆ, ਆਪਾਂ ਆਪੇ ਹੀ ਬਣਾਉਣੇ ਹੈਗੇ, ਇਹ 'ਚ ਕੋਈ ਗਲਤੀ ਨਹੀਂ ਹੁੰਦੀ। ਫਿਰ ਉਹਨੂੰ ਜਿਹੜੀਆਂ ਦੂਜੇ ਦੀਆਂ ਮੁਸ਼ਕਲਾਂ ਨਾ ਉਹ ਸਾਹਮਣੇ ਨਹੀਂ ਆਉਂਦੀਆਂ ਵੀ ਇਹ ਕੀ ਕਹਿਣਾ ਚਾਹੁੰਦੇ ਆ ਕੀ ਨਹੀਂ, ਉਹਨਾਂ ਨੂੰ ਤੇਰੇ ਜੀਵਨ ਨਾਲ ਕੋਈ ਉਹ ਕਿਉਂ ਉਹ ਤੋਂ ਹੀ ਟੱਪ ਜਾਂਦੀਆਂ ਗੱਲਾਂ, ਮੁੜ ਕੇ ਅਗਲੇ ਆਪਦੀ ਸਿਆਸਤ 'ਚ ਪੈ ਜਾਂਦੇ, ਪੈਸੇ ਕਮਾਉਣ ਤੇ ਹੋ ਜਾਂਦੇ ਆ। ਠੀਕ ਆ, ਆਪਾਂ ਇਹ ਗੱਲ ਕਹਿਣੇ ਆ ਵੀ ਤੁਸੀਂ ਦੂਜੇ ਨੂੰ ਜੇ ਸਰਟੀਫਿਕੇਟ ਦੇਣਾ ਪਹਿਲਾਂ ਆਪ ਦੇਖੋ ਵੀ ਆਪਾਂ ਕੀ ਕਰੀ ਜਾਂਦੇ ਆ, ਵੀ ਆਪਾਂ ਆਪਦੀ ਜ਼ਿੰਦਗੀ, ਆਪਾਂ ਕਿਸਾਨੀ ਧਰਨੇ ਨੂੰ ਜਾਂ ਪਿੰਡ ਨੂੰ ਜਾਂ ਸੰਸਾਰ ਨੂੰ ਆਪਣੀ ਕੀ ਦੇਣਾ। ਜੇ ਮੈਂ ਕਹਾਂ ਵੀ ਮੈਂ ਸਮਝਾਈ ਜਾਂਦਾ, ਮੈਂ ਮੈਂ ਕਹਿਣਾ ਵੀ ਮੈਂ ਤਾਂ ਸਮਝਾ ਹੀ ਨਹੀਂ ਆਪ ਕਿਸੇ ਦੇ। ਕਈ ਬੰਦੇ ਹੁੰਦੇ ਆ ਦੇਖ ਕੇ ਸਿੱਖਦੇ ਆ, ਕਈ ਸੁਣ ਕੇ ਸਿੱਖਦੇ ਆ, ਕਈ ਕਰਕੇ ਸਿੱਖਦੇ ਆ, ਕਈ ਨੁਕਸਾਨ ਕਰਾ ਕੇ ਸਿੱਖਦੇ ਆ। ਹੁਣ ਗੁਰਦੀਪ ਆ ਮਨੀਲਾ, ਸਾਡੇ ਰਿਸ਼ਤੇਦਾਰ ਨੇ ਵੀਡੀਓ ਸ਼ੇਅਰ ਕੀਤੀ, ਮੈਂ ਤੈਨੂੰ ਦੱਸਦਾ ਇੱਕ ਉਦਾਹਰਨ ਦਿੰਨਾ। ਉਹ ਬੰਦਾ ਕਹਿੰਦਾ ਨਾ ਵੀ ਜੇ ਕੋਈ ਬੰਦਾ ਸੁਧਰਨਾ ਚਾਹਵੇ ਤਾਂ ਵੀ ਸੁਧਰਨ ਦਿਓ ਉਹਨੂੰ। ਕਹਿੰਦਾ ਕਿ ਅਸੀਂ ਗੁਰਦੁਆਰੇ ਜਾਂਦੇ ਸੀ ਸੰਥਿਆ ਲੈਣ, ਕਹਿੰਦਾ ਅਸੀਂ ਪੰਦਰਾਂ ਦਿਨ ਜਾਂਦੇ ਰਹੇ। ਠੀਕ ਆ, ਕਹਿੰਦਾ ਪੰਦਰਾਂ ਦਿਨ ਜਾਂਦੇ ਰਹੇ ਤੇ ਪੰਦਰਾਂ ਦਿਨਾਂ ਬਾਅਦ ਕਹਿੰਦਾ ਸਾਨੂੰ ਕੋਈ ਬੰਦਾ ਕਹਿੰਦਾ ਬਾਹਰ ਕੇ ਗੁਰੂ ਘਰ ਦੇ, ਕਹਿੰਦਾ ਤੁਹਾਨੂੰ ਕੋਈ ਪਤਾ ਲੱਗਦਾ? ਅਸੀਂ ਆਖਿਆ ਨਹੀਂ। ਕਹਿੰਦਾ ਕੁਐਸਚਨ ਮਾਰਕ ਆ ਗਿਆ ਇੱਕ। ਠੀਕ ਆ, ਕਹਿੰਦਾ ਕਿ ਉਹ ਕੁਐਸਚਨ ਮਾਰਕ ਆ ਗਿਆ, ਕਹਿੰਦਾ ਅਸੀਂ ਜਾਣੋ ਹਟ ਗਏ।
ਜਾਣੋ ਹਟ ਗਏ।
ਕਹਿੰਦਾ ਫਿਰ ਕਹਿੰਦਾ ਅਸੀਂ ਆਖਿਆ ਸਾਨੂੰ ਕਿਸੇ ਉਹ ਬਾਬਾ ਕਹਿੰਦਾ ਵੀ ਤੁਸੀਂ ਆਉਣੋਂ ਕਿਉਂ ਹਟ ਗਏ? ਕਹਿੰਦਾ ਕਿ ਆਉਣੋਂ ਅਸੀਂ ਤਾਂ ਹਟ ਗਏ ਕਿ ਸਾਡੇ ਕੋਲ ਪੱਲੇ ਦਾ ਪੈਂਦਾ ਨਹੀਂ। ਉਹ ਕਹਿੰਦਾ ਚੰਗਾ ਲੈ ਪੈਟ ਟੋਕਰਾ ਚੱਕ ਵੀ ਤੂੰ ਪਾਣੀ ਦਾ ਭਰ ਕੇ ਲਿਆ ਤੇ ਇੱਥੇ ਲਿਆ। ਉਹ ਕਹਿੰਦਾ ਚੰਗਾ। ਉਹ ਤਿੰਨ ਵਾਰੀ ਗਿਆ, ਟੋਕਰੇ 'ਚ ਪਾਣੀ ਕਿੱਥੋਂ ਆਵੇ? ਠੀਕ ਹੈ, ਟੋਕਰੇ 'ਚ ਪਾਣੀ ਜੋ ਨਾ ਆਇਆ, ਉਹ ਕਹਿੰਦਾ ਕਿ ਬਾਬਾ ਜੀ ਇੱਕ ਪਾਣੀ ਤਾਂ ਆਉਂਦਾ ਨਹੀਂ। ਕਹਿੰਦਾ ਤੈਨੂੰ ਮੈਂ ਸਮਝਾਉਣਾ ਵੀ ਟੋਕਰੇ 'ਚ ਪਾਣੀ ਭਾਵੇਂ ਨਹੀਂ ਆਇਆ, ਵੀ ਉਹ ਟੋਕਰਾ ਦੂਜੇ ਟੋਕਰਿਆਂ ਨਾਲੋਂ ਸਾਫ਼ ਤਾਂ ਹੋ ਗਿਆ।
ਸਹੀ ਗੱਲ ਹੈ। ਹਾਂ,
ਵੀ ਉਹਦੀ ਜਿਹੜੀ ਸੋਚ ਆ ਵੀ ਉਹ ਸਾਫ਼, ਕੁਛ ਤਾਂ ਉਹਨੂੰ ਸੁਧਰਿਆ, ਕੁਛ ਤਾਂ ਫਰਕ ਪਿਆ। ਵੀ ਉਹ ਗੱਲ ਕਰਦੇ ਆ ਵੀ ਜਿਹੜੇ ਹੁਣ lakhasidhana, bhanasidhu ਆ, ਉਹਨਾਂ ਨੇ ਉੱਥੇ ਜਾਣ ਦੀ ਗੱਲ ਕੀਤੀ। ਠੀਕ ਆ, ਉਹ ਦਿਨੇ ਵਿਚਾਰੇ ਕੰਮ ਕਰਦੇ ਖੇਤ, ਰਾਤ ਨੂੰ ਧਰਨੇ ਤੇ ਜਾਂਦੇ ਆ। ਠੀਕ ਆ, ਤੇ ਆਪਾਂ ਜੇ ਕਹਿ ਦਈਏ ਹੁਣ ਆਪਾਂ ਇੱਥੇ ਮੇਰੇ ਵਰਗੇ ਲੱਖਾ ਗਲਤ ਆ, ਲੱਖਾ ਪੈਸੇ ਖਾ ਗਿਆ, bhanasidhu ਪੈਸੇ ਖਾ ਗਿਆ, ਉਹ ਪੈਸੇ ਤਾਂ ਪੰਦਰਾਂ ਜਿਹੜੇ ਖਾਣੇ ਆ ਖਾ ਗਿਆ, ਉਹ ਜਾਂਦੇ ਵੀ ਆ ਮੁੱਦਿਆਂ ਤੇ ਗੱਲ ਵੀ ਕਰਦੇ ਆ। ਜੇ ਆਪਾਂ ਕਿਸੇ ਦਾ ਸਾਥ ਨਹੀਂ ਦੇ ਸਕਦੇ ਉਹਨੂੰ ਭੰਡੋ ਵੀ ਨਾ। ਹੁਣ ਉਹ ਬੰਦਿਆਂ ਦੀ ਸੋਚ ਵੇਖ ਲਓ ਕਿੱਥੇ ਫਿਰਦੀ ਆ। ਉਹ ਬੰਦੇ ਤਾਂ ਕਹਿੰਦੇ ਆ ਵੀ ਆਪਾਂ ਪੰਜਾਬ ਨੂੰ ਬਚਾਓ, ਐਂ ਬਚਾਓ, ਜਿਉਂ ਬਚਾਓ।
ਹੂੰ। ਹੂੰ।
ਆਪਾਂ ਟਿੱਪਣੀਆਂ, ਇਹਨਾਂ ਨੂੰ ਪੈਸੇ ਫੰਡਿੰਗ ਆਉਂਦੀ ਆ, ਇਹਨਾਂ ਨੂੰ ਐਂ ਹੁੰਦਾ, ਇਹਨਾਂ ਨੂੰ ਉਹ ਹੁੰਦਾ। ਤੇ ਬਾਈ ਆਪਾਂ ਇਹੀ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਾਂ ਕਿਸੇ ਦਾ ਕੁਝ ਚੰਗਾ ਨਹੀਂ ਨਾ ਕਰ ਸਕਦੇ ਤੇ ਮਾੜਾ ਵੀ ਨਾ ਕਰੋ।
ਹੂੰ। ਇਹ ਪਤਾ ਕੀ ਸੋਚ ਹੈ ਇਹਨਾਂ ਦੀ?
ਹਾਂ।
ਇਹ ਸੋਚ ਹੈ ਕਈ ਬੰਦਿਆਂ ਦੀ ਵੀ ਉਹ ਕਿਤੇ ਚੰਗਾ ਨਾ ਖਾ ਜੇ।
ਹਾਂ ਵੀ ਉਹ ਹੁਣ ਦੀਪ ਸਿੱਧੂ ਸੀ, ਦੀਪ ਸਿੱਧੂ ਮਰ ਗਿਆ, ਉਹੀ ਦੀਪ ਸਿੱਧੂ ਦੇ ਮਰਨ ਪਿੱਛੋਂ ਦੇਖ ਲਾ ਵੀ ਉਹ ਜਿਹੜੀਆਂ ਗੱਲਾਂ ਉਹਨੇ ਕਹੀਆਂ ਸੀਗੀਆਂ ਉਹ ਸੱਚ ਹੋ ਗਈਆਂ।
ਇਸੇ ਚ ਹੈ ਨਾ। ਹਾਂ, ਮਰ ਗਿਆ। ਹੂੰ। ਉਹ ਸੱਚ ਹੋ ਰਹੀ।
ਡੱਲੇਵਾਲ ਨੇ ਉਦੋਂ ਵੀ ਕਿਹਾ ਸੀਗਾ ਵੀ ਨਾ ਉੱਠੋ, ਮਰਨ ਪਿੱਛੋਂ ਮੁੜ ਕੇ ਸਾਰੇ ਮਗਰ ਤੁਰ ਪੈਂਦੇ ਆ ਵੀ ਹਾਂ ਠੀਕ ਸੀਗਾ, ਇਹਦੀ ਸੋਚ ਚੰਗੀ ਸੀ।
ਹੂੰ। ਮਗਰ ਤੁਰ ਪੈਂਦੇ ਆ
ਆਪਣੇ ਲੋਕਾਂ ਦੀ ਮਾਨਸਿਕਤਾ ਹੀ ਇਹ ਆ। ਬਾਅਦ ਚ ਪਤਾ ਕੀ ਕਹਿਣਗੇ, ਸਾਡੇ ਊਂ ਬਸ ਉਹ ਮਤਭੇਦ ਸੀਗੇ, ਊਂ ਤਾਂ ਕਿ ਸਾਡੀ ਸੋਚ ਇੱਕੋ ਹੀ ਸੀ, ਵਿਚਾਰਕ ਮਤਭੇਦ ਸੀ।
ਹੂੰ। ਹੂੰ। ਸੋਚ ਇੱਕੋ ਹੀ ਸੀ। ਹਾਂ। ਨਹੀਂ, ਇਹਨਾਂ ਦੀ ਇਹੀ ਸੋਚ ਹੈ ਵੀ ਹੁਣ ਉਹਨਾਂ ਨੂੰ ਪਤਾ ਕੀ ਹੈ ਵੀ ਜੇ ਕਿਤੇ ਹੱਲ ਹੋ ਗਿਆ ਮਸਲਾ ਤੇ ਇਹਦਾ ਸਾਰਾ ਕ੍ਰੈਡਿਟ ਹੈ ਜਿਹੜਾ ਡੱਲੇਵਾਲ ਨੂੰ ਜਾਊਗਾ।
ਉਹਨੂੰ ਜਾਵੜੂ, ਕ੍ਰੈਡਿਟ ਤਾਂ ਜਾਵੜੂਗਾ, ਕ੍ਰੈਡਿਟ ਤਾਂ ਉਹ ਕ੍ਰੈਡਿਟ ਤਾਂ ਜਾਵੜੂਗਾ।
ਹੂੰ।
ਤੇ ਤੁਸੀਂ ਐਂ ਵੀ ਦੇਖੋ ਵੀ ਉਹਦੇ ਨਾਲ ਕੀ ਸੁਧਰੂਗਾ ਵੀ ਕੀ ਕੁਛ ਹੋਊਗਾ।
ਹੂੰ। ਹੂੰ।
ਤੁਸੀਂ ਯਾਰ ਸੋਚ ਦਾ ਮਿਆਰ ਇੱਥੋਂ ਸੀਗਾ ਤੇ ਇੱਥੇ ਲਿਆ ਕੇ ਜਮਾਂ ਥੱਲੇ ਸੱਟ ਦਿੰਦੇ ਹੋ।
ਹੂੰ।
ਆਪਾਂ ਨਹੀਂ ਕਹਿੰਦੇ ਵੀ ਆਪਾਂ ਸਿਆਣੇ ਆ, ਆਪਾਂ ਮੈਂ ਕਹਿੰਦਾ ਵੀ ਸਾਰੇ ਪਿੰਡ ਤੋਂ ਮੈਂ ਆਪਦੀ ਆਪ ਕਹਿਣਾਗਾ ਵੀ ਆਪਣੇ ਪੱਲੇ ਕੁਛ ਨਹੀਂ, ਨਾ ਨੌਲੇਜ ਆ, ਕੁਛ ਵੀ ਨਹੀਂ।
ਹੂੰ। ਹੂੰ। ਹੂੰ।
ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਦੂਜਿਆਂ ਨੂੰ ਕੰਮ ਕਰਨ ਦਾ, ਜਿਹੜਾ ਬੰਦਾ ਕੰਮ ਕਰੀ ਜਾਂਦਾ ਨਾ ਉਹਨੂੰ ਕੰਮ ਕਰੀ ਜਾਣ ਦਿਓ।
ਹੂੰ।
ਵੀ ਜੇ ਮੰਨ ਲਾ ਤੂੰ ਕੰਮ ਕਰੀ ਜਾਂਦਾ ਹੁਣ, ਮੈਂ ਕਹਾਂ ਵੀ ਯਾਰ ਤੂੰ ਕੰਮ ਕਰੀ ਜਾਂਦਾ ਤੇ ਤੂੰ ਪਾਸੇ ਬੈਠਾ ਨਾ, ਮੈਂ ਨੁਕਸ ਹੀ ਕੱਢੀ ਜਾਊਂਗਾ ਵੀ ਆਹ ਯਾਰ ਐਂ ਹੋ ਗਿਆ, ਆਹ ਉਹ ਹੋ ਗਿਆ, ਆਹ ਜੋ ਹੋ ਗਿਆ।
ਹੂੰ। ਹੂੰ। ਹੂੰ।
ਇਸ ਗੱਲ ਨੂੰ
ਇਹਨਾਂ ਨੇ ਕਿਸਾਨੀ ਧਰਨੇ ਨੂੰ ਵੀ ਸਿਆਸਤ 'ਚ ਪੇਸ਼ ਕਰਤਾ। ਜਿਵੇਂ ਹੁਣ ਉਹ ਮੇਰੀ ਗੱਲ ਸੁਣ, ਉਹ ਰੈਲੀ ਰੱਖ ਲੈਂਦੇ ਸੀ, ਉੱਧਰ ਰੱਖ ਲੈਂਦੇ ਸੀ, ਉਹਦੇ ਹੁਣ ਇਕੱਠ ਸੀ ਜਗਜੀਤ ਸਿੰਘ ਡੱਲੇਵਾਲ ਦਾ, ਕੀ ਕਰਿਆ ਇਹਨਾਂ ਨੇ? ਉਲਟ ਪਾਸੇ ਰੱਖ ਲਿਆ। ਵੀ ਜੇ ਤੁਸੀਂ ਵਿੱਚ ਹਾਂ ਦਾ ਨਾਰਾ ਨਹੀਂ ਮਾਰਨਾ ਤੇ ਉਹਦੇ ਅੱਖ ਨੂੰ ਬੇਗੈਰ ਤੋਂ ਤੁਸੀਂ ਆਹ ਕੰਮ ਤਾਂ ਨਾ ਕਰੋ। ਉਹ ਕਿਹਾ ਸੀ ਉਹ ਇੱਕ ਗ੍ਰੰਥੀ ਸਿੰਘ ਨੇ, ਪ੍ਰਚਾਰਕ ਨੇ, ਵੀ ਤੁਸੀਂ ਬਰੋਬਰ
ਹੂੰ ਹੂੰ ਗੱਲ ਨਾ ਆਪਾਂ ਨੂੰ ਸਿੱਖਣ ਦੀ ਲੋੜ ਹੁੰਦੀ ਹੈ ਗੱਲ ਜੇ।
ਤੇ ਹੁਣ ਡੇਲੀ ਰੈਲੀਆਂ ਕਰੀ ਜਾਓ, ਕਰੋਗਾ ਹੁਣ ਰੈਲੀਆਂ ਉਹਦੇ ਵਿੱਚ ਹੂੰ।
ਗੱਲ ਸਿੱਖਣ- ਜੇ ਬੰਦੇ ਨੇ ਸਿੱਖਣਾ ਹੋਵੇ ਨਾ, ਇੰਨੀ ਗੱਲ ਤੋਂ ਵੀ ਚੀਜ਼ ਬੰਦਾ ਸਿੱਖ ਜਾਂਦਾ।
ਹੂੰ।
ਜੇ ਸੋਚਣੇ ਆ, ਜੇ ਸਿੱਖਣਾ ਹੀ ਆ, ਜਿਹੜੇ ਨੇ ਨਹੀਂ ਸਿੱਖਣਾ ਨਹੀਂ ਸਿੱਖਣਾ।
ਹੂੰ। ਹੂੰ। ਹੂੰ।
ਹੁਣ ਤੂੰ ਐ ਵੇਖ ਲਾ ਵੀ ਜੇ ਸਿੱਖਣ ਵਾਲੀ ਚੀਜ਼ ਆ ਗਈ, ਉਹ ਚ ਮੰਨ ਲਾ ਵੀਡੀਓ ਆ, ਫੋਨ ਆ ਤੇਰੇ ਕੋਲੇ, ਇਹਦੇ ਚ ਤੂੰ ਗਲਤ ਚੀਜ਼ਾਂ ਵੀ ਆਈ ਜਾਂਦੀਆਂ, ਸਹੀ ਵੀ ਆਈ ਜਾਂਦੀਆਂ, ਕਿੰਨੇ ਪੋਡਕਾਸਟ ਆਈ ਜਾਂਦੇ ਆ।
ਹੂੰ। ਹੂੰ। ਹੂੰ।
ਉਹ ਤੂੰ ਦੇਖਣਾ ਵੀ ਕਿਸੇ ਦੀ ਲਾਈਫ ਤੋਂ ਤੂੰ ਪ੍ਰਭਾਵਿਤ ਹੁੰਨਾ ਵੀ ਉਹਦੀ ਸੋਚ ਦੇਖੋ ਕੀ ਆ, ਵੀ ਉਹ ਬੰਦਾ ਕੀ ਸੋਚ ਕੇ ਗੱਲ ਕਰ ਰਿਹਾ।
ਹੂੰ।
ਹੁਣ ਤੂੰ ਪੋਡਕਾਸਟ ਹੁੰਦੀ ਆ, ਉਹਦੇ ਚ ਅਗਲਾ ਕਹਿ ਦਿੰਦਾ ਵੀ ਐਂ ਕਰਕੇ ਵੀ ਇਹ ਐਂ ਕਰੀ ਜਾਂਦਾ, ਸੋਚ ਰਿਹਾ ਇਹ ਥੱਲੇ ਆਪਣੇ ਵਰਗੇ ਵਿਗਿਆਨੀ ਦੇਈ ਜਾਂਦੇ ਆ, ਲੈ ਹੁਣ ਇਹ
ਸਰਟੀਫਿਕੇਟ ਮਹਿਕਮਾ
ਸੱਚਾ ਬਣਦਾ, ਹੁਣ ਇਹ ਐਂ ਬਣ ਗਿਆ, ਹੁਣ ਇਹ ਜਿਉਂ ਬਣ ਗਿਆ, ਉਹ ਫਲਾਨਾ ਬਣ ਗਿਆ। ਉਹ ਬਾਈ ਉਹ ਤਾਂ ਜਿਹੜਾ ਬਣ ਗਿਆ ਉਹਨੇ ਤਾਂ ਗਲਤੀਆਂ ਕਰਨੀਆਂ ਕਰਤੀਆਂ।
ਗੱਲ ਉਹ ਹੈ ਵੀ ਕਹਿ ਦਿੰਦੇ ਜੇ ਕੋਈ ਮਾੜਾ ਬੰਦਾ ਚੰਗੇ ਕੰਮ ਕਰਨ ਲੱਗੇ ਨਾ, ਉਹਨੂੰ ਕਹਿੰਦੇ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਹਾਂ
ਯਾਰ ਤੂੰ ਚੰਗੇ ਪਾਸੇ ਤਾਂ ਚੱਲਿਆ ਨਾ, ਚੱਲ ਜੇ ਉਹ ਮਾੜਾ ਸੀ, ਕਿੰਨਾ ਹੀ ਮਾੜਾ ਸੀ, ਜੇ ਕੋਈ ਚੰਗੇ ਪਾਸੇ ਚੱਲੇ ਆ ਤਾਂ ਉਹਨੂੰ ਯਾਰ ਚੱਲਣ ਦੇ, ਉਹਨੂੰ ਕਹੋ ਵੀ ਚੱਲ ਠੀਕ ਆ ਬਈ, ਜਿਹੜਾ ਤੂੰ ਪਹਿਲਾਂ ਗਲਤੀਆਂ ਹੋ ਗਈਆਂ ਹੋ ਗਈਆਂ ਯਾਰ, ਹੁਣ ਤਾਂ ਤੂੰ ਚੰਗੇ ਪਾਸੇ ਆ।
ਉਹ ਹੱਜ ਨੂੰ ਚੱਲੀ ਤਾਂ ਹੈ। ਚੱਲੀ ਤਾਂ ਹੈ। ਹਾਂ।
ਪਰ ਉਹਨੂੰ ਮਜਬੂਰ ਕਰ ਦਿੰਦੇ ਆ ਫਿਰ ਉਸ ਜਗ੍ਹਾ ਤੇ ਲਿਆਉਣ ਲਈ।
ਹਾਂ।
ਹੂੰ।
ਆਹੀ ਗੱਲ ਕਹਿਣੀ ਚਾਹੁੰਦੇ ਆ।
ਹੂੰ।
ਤੇ ਬਾਕੀ ਆਪਾਂ ਕਹਿੰਦੇ ਹੁਣ ਜਿਵੇਂ ਮੰਨ ਲਾ ਪਿੰਡ ਦੇ ਮੁੱਦੇ ਆ ਗਏ ਜਾਂ ਕਿਵੇਂ ਆ ਗਏ, ਆਪਾਂ ਦੂਜੇ ਨੂੰ ਗਲਤ ਸਾਬਤ ਕਰਨਾ ਚਾਹੁੰਦੇ ਆ।
ਬਸ ਇਹੀ ਹੈ।
ਮੈਂ ਸਹੀ ਆ, ਤੂੰ ਗਲਤ ਆ, ਉਹਦੇ ਚ ਭਾਵੇਂ ਕਿਸੇ ਦਾ ਨੁਕਸਾਨ ਹੋ ਜੇ, ਵੀ ਮੈਂ ਸਹੀ ਆ।
ਹੂੰ। ਤੂੰ ਗਲਤ। ਹੂੰ।
ਵੀ ਆਪਾਂ ਐਂ ਦੇਖ ਕੇ ਜੇ ਇੱਕ ਬੰਦਾ ਇੱਕ ਵਾਰੀ ਐਂ ਕਹਦੇ ਨਾ ਵੀ ਮੈਂ ਗਲਤ ਆ, ਵੀ ਚੱਲ ਮੰਨ ਕੇ ਚੱਲੇ, ਤਾਂ ਯਾਰ ਰੌਲਾ ਹੀ ਮੁੱਕਦਾ।
ਹੂੰ। ਹੂੰ। ਹੂੰ, ਸਹੀ ਗੱਲ।
ਕੋਈ ਇੱਥੇ ਸਿਆਣਾ ਨਹੀਂ, ਕੋਈ ਕਿਸੇ ਨੂੰ ਸਮਝਾ ਨਹੀਂ ਸਕਦਾ।
ਹੂੰ।
ਠੀਕ ਹੈ, ਆਪਾਂ ਤਾਂ ਇਹੀ ਗੱਲ ਕਰਨੀ ਸੀਗੀ ਵੀ ਆਪਾਂ ਕਹਿੰਦੇ ਆ ਵੀ ਰਲ ਮਿਲ ਕੇ ਚੱਲੋ, ਆਪਾਂ ਕੋਈ ਕਿਸੇ ਦਾ ਇੱਥੇ ਕੁਛ ਨਹੀਂ ਲੈ ਕੇ ਜਾਣਾ ਯਾਰ, ਪਤਾ ਨਹੀਂ ਤੜਕੇ ਨੂੰ ਜਿਉਣਾ ਕਿ ਨਹੀਂ ਜਿਉਣਾ।
ਸਹੀ ਗੱਲ।
ਵੀ ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ।
ਮਾੜਾ ਵੀ ਨਾ ਕਰੋ।
ਠੀਕ ਹੈ, ਵੀ ਆਪਦੀ ਸੋਚ ਦਾ ਪੱਧਰ ਉਨਾ ਕੁ ਰੱਖੋ।
ਹੂੰ।
ਜਿਹੜਾ ਬੰਦਾ ਕੋਈ ਇੱਥੇ ਤੁਰਿਆ ਫਿਰਦਾ ਕੰਮ ਕਰੀ ਜਾਂਦਾ ਨਾ, ਜਿਹੜਾ ਬੰਦਾ ਆਪਦੀ ਮਸਤ ਆ, ਉਹਨੂੰ ਮਸਤ ਰਹਿਣ ਦਿਓ, ਉਹ ਕੰਮ ਉਹਨੂੰ ਕਰੀ ਜਾਣ ਦਿਓ, ਉਹਨੂੰ ਨਾ ਛੇੜੋ।
ਹੂੰ। ਹੂੰ। ਹੂੰ।
ਤੇ ਆਪਣੀ ਤਾਂ ਇਹੀ ਆ ਵੀ ਦੂਜਿਆਂ ਨੂੰ ਆਪਾਂ ਜਿਹੜੇ ਕੁਐਸਚਨ ਮਾਰਕ ਲਾ ਦਿੰਨੇ ਆ ਨਾ, ਆਪ ਡਿਗਰੀਆਂ ਦੇ ਦਿੰਨੇ ਆ, ਆਪਾਂ ਡਿਗਰੀਆਂ ਦੇਣ ਵਾਲੇ ਵੀ ਹੈ ਨਹੀਂਗੇ।
ਹੂੰ। ਹੂੰ। ਹੂੰ।
ਪਹਿਲਾਂ ਆਪ ਦੇਖ ਕੇ ਆਪਾਂ ਆਪਣੇ ਕੋਲੇ ਕੀ ਅਹੁਦਾ, ਵੀ ਆਪਾਂ ਕੀ ਕੀਤਾ, ਫੇਰ ਆਪਾਂ ਦੂਜੇ ਨੂੰ ਤੁਲਨਾ ਕਰ ਕਰ ਸਕਦੇ ਆ ਆਪਾਂ।
ਹੂੰ। ਹੂੰ।
ਠੀਕ ਹੈ?
ਠੀਕ।
ਚੱਲ ਬਾਕੀ ਗੱਲਾਂ ਗੱਲਾਂ ਬਹੁਤ ਦਿਲ ਚ ਕਿਤੇ ਵਿਹਲੇ ਟਾਈਮ 'ਚ ਕਿਸੇ ਮੁੱਦੇ ਤੇ ਫੇਰ ਗੱਲ ਕਰਾਂਗੇ।
ਆਉਣ ਵਾਲੇ ਟਾਈਮ 'ਚ, ਚਲੋ ਜੀ, ਠੀਕ ਹੈ ਜੀ, ਬਹੁਤ ਬਹੁਤ ਰਾਜਵਿੰਦਰ ਸਿੰਘ ਦਾ ਧੰਨਵਾਦ।